ਲਓ ਜੀ, London ਬ੍ਰਿਜ ਦਾ ਰਾਤ ਦਾ ਨਜ਼ਾਰਾ। ਆਪਾਂ ਦਿਨੇ ਵੀ ਤੁਹਾਨੂੰ ਦਿਖਾਇਆ ਸੀ ਬ੍ਰਿਜ ਦਾ, ਤੇ ਹੁਣ ਰਾਤ ਨੂੰ ਵੀ ਆਏ ਹੋਏ ਆ ਇੱਥੇ ਘੁੰਮਣ ਲਈ, ਸਪੈਸ਼ਲ ਦੇਖਣ ਲਈ। ਆ ਲਓ ਜੀ, ਦੇਖੋ ਬ੍ਰਿਜ, ਕਿਉਂਕਿ ਦਿਨ 'ਚ ਓਨਾ ਦਿਖਦਾ ਨਹੀਂ, ਆ ਰਾਤ 'ਚ ਦੇਖੋ। ਬਹੁਤ ਸੋਹਣਾ ਵਿਊ, ਸਾਰੇ ਪਾਸੇ ਲਾਈਟਾਂ ਹੀ ਲਾਈਟਾਂ। ਐਨ ਕਿਨਾਰੇ ਤੇ ਵਸੇ ਹੋਏ ਸੋਹਣੇ ਸੋਹਣੇ ਰੈਸਟੋਰੈਂਟ, ਹੋਟਲਸ। ਕਰੂਜ਼ ਖੜ੍ਹੇ ਨੇ ਉਹ ਸਾਹਮਣੇ, ਕਿਉਂਕਿ ਆਪਣਾ ਇੰਡੀਆ ਦਾ ਇੱਥੇ ਦਾ ਟਾਈਮ ਦਾ ਫਰਕ ਆ, ਇਸ ਕਰਕੇ ਹੁਣ ਆਪਣੇ ਕੋਲ ਆਪਸ਼ਨ ਕੋਈ ਨਹੀਂ, ਕੁਛ ਵੀ ਨਹੀਂ ਕਰ ਸਕਦੇ। ਪਰ ਰਾਤ ਦਾ ਨਜ਼ਾਰਾ ਬਿਲਕੁਲ ਡਿਫਰੈਂਟ, ਦਿਨ ਨਾਲੋਂ ਬਿਲਕੁਲ ਹਟ ਕੇ। ਜਿਨ੍ਹਾਂ ਨੇ ਨਹੀਂ ਦੇਖਿਆ, ਉਹਨਾਂ ਨੂੰ ਦੁਬਾਰਾ ਆਪਾਂ ਬ੍ਰਿਜ ਦਿਖਾ ਦਿੰਦੇ ਹਾਂ। ਇਹ ਲਓ ਜੀ, ਦੇਖੋ ਬ੍ਰਿਜ, ਆਹ ਰਾਤ ਦਾ ਨਜ਼ਾਰਾ ਬ੍ਰਿਜ ਦਾ, ਜਿਹੜੇ ਆਪਾਂ ਸਿਰਫ ਫਿਲਮਾਂ 'ਚ ਦੇਖਦੇ ਹਾਂ, ਹੈ ਨਾ, ਸੀਰੀਅਲ 'ਚ ਦੇਖਦੇ ਹਾਂ। ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਨੇ ਤਾਂ ਦੇਖਣਾ ਹੀ ਦੇਖਣਾ ਆਲਵੇਜ਼। ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਦੇਖਣ ਦੇ ਸ਼ੌਕੀਨ ਨੇ, ਉਹ ਆਹ ਬ੍ਰਿਜ ਜ਼ਰੂਰ ਦੇਖਣ ਆਉਂਦੇ ਆ ਸਾਰੇ। ਆਪਾਂ ਦਿਨੇ ਵੀ ਦੇਖਿਆ ਚੰਗੀ ਤਰ੍ਹਾਂ ਨਾਲ ਘੁੰਮ ਫਿਰ ਕੇ, ਤੇ ਹੁਣ ਰਾਤ ਦਾ ਨਜ਼ਾਰਾ ਵੀ ਦੇਖ ਰਹੇ ਹਾਂ। ਸਾਹਮਣੇ ਵਧੀਆ ਵਧੀਆ ਰੈਸਟੋਰੈਂਟਸ। ਦਿਨੇ ਜਿੰਨਾ ਵੀ ਆਪਾਂ ਤੋਂ ਘੁੰਮ ਹੋਇਆ, ਵਧੀਆ ਵਧੀਆ ਰੈਸਟੋਰੈਂਟ ਦੇਖ ਹੋਏ, ਦੇਖੇ, ਖਾਧਾ ਪੀਤਾ, ਇੰਜੋਏ ਕੀਤਾ ਬਹੁਤ। ਸਾਹਮਣੇ ਕਰੂਜ਼ ਖੜ੍ਹੇ ਆ, ਜਿੱਥੇ ਉਹ ਧੂੰਆਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਿਕਲਦਾ, ਹੈ ਨਾ। ਵਿੱਚ ਰੈਸਟੋਰੈਂਟ ਵੀ ਬਣੇ ਹੋਏ ਨੇ ਕਾਫੀ ਕਰੂਜ਼ ਦੇ ਵਿੱਚ। ਆਹ ਬਿਲਡਿੰਗਸ ਨੇ, ਕਿਸੇ 'ਚ ਕੁਛ ਬਣਿਆ, ਕਿਸੇ 'ਚ ਕੁਛ ਬਣਿਆ। ਅਸੀਂ ਸਪੈਸ਼ਲ ਆਏ ਹਾਂ ਲਾਈਟ ਸਿਸਟਮ ਦੇਖਣ ਲਈ, ਵੀ ਦਿਨ ਨਾਲੋਂ ਰਾਤ ਨੂੰ ਕੀ ਡਿਫਰੈਂਟ ਲੱਗਦਾ ਬ੍ਰਿਜ ਤੇ, ਉਹਦੇ ਕਰਕੇ ਆਏ ਹਾਂ ਆਪਾਂ ਸਪੈਸ਼ਲ, ਕਿਉਂਕਿ ਆਪਣੇ ਕੋਲ ਟਾਈਮ ਥੋੜ੍ਹਾ। ਫਿਰ ਤੁਹਾਨੂੰ ਦਿਖਾਵਾਂਗੇ ਹੋਰ ਕੰਟਰੀ ਦਾ।
ਹਾਏ ਨੂਰ ਜੀ, ਅਬਦੁਲ ਨੂਰ, ਹਾਏ ਹਾਏ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਹੋ? ਬਸ ਬਾਕੀ ਆ ਪਾਣੀ ਦਾ ਨਜ਼ਾਰਾ, ਉਹ ਤੁਹਾਨੂੰ ਦਿਨੇ ਵੀ ਦਿਖਾਇਆ ਸੀ ਤੇ ਬਸ ਆਹ ਰਾਤ ਦਾ। ਫਾਈਨ ਫਾਈਨ, ਬਹੁਤ ਵਧੀਆ ਜੀ। ਹਾਂਜੀ ਨੂਰ ਜੀ, ਠੀਕ ਹੀ ਚਾਹੀਦਾ, ਇੱਦਾਂ ਹੀ ਖੁਸ਼ ਰਹੋ, ਪਰਮਾਤਮਾ ਤੰਦਰੁਸਤੀ ਦੇਵੇ ਸਾਰਿਆਂ ਨੂੰ, ਖੁਸ਼ ਰੱਖੇ, ਇੰਜੋਏ ਕਰੋ ਲਾਈਫ ਨੂੰ। ਅੱਛੀਆਂ ਲੱਗਦੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਸੋਹਣਾ ਨਜ਼ਾਰਾ ਰਾਤ ਦਾ ਦੇਖਣ ਦਾ। ਆਪਾਂ ਇੰਡੀਆ 'ਚ ਤਾਂ ਦੇਖਦੇ ਸੀ, ਅੱਜ ਇੱਥੇ ਵੀ ਸੋਚਿਆ ਵੀ ਅੱਜ ਦਿਨੇ ਤਾਂ ਘੁੰਮੇ ਘੁੰਮੇ ਆ, ਰਾਤ ਨੂੰ ਵੀ ਘੁੰਮ ਲਈਏ। ਰਹਿੰਦੇ ਇੰਡੀਆ 'ਚ ਆ ਜੀ, ਪੰਜਾਬ 'ਚ, ਪਰ ਅੱਜ ਕੱਲ੍ਹ ਇੰਗਲੈਂਡ ਆਏ ਹੋਏ ਆ ਘੁੰਮਣ ਲਈ। ਸਪੈਸ਼ਲੀ ਕਰੇਜ਼ ਇਸ ਬ੍ਰਿਜ ਦਾ, ਇਹਦਾ ਹੀ ਕਰੇਜ਼ ਸਾਰਿਆਂ ਨੂੰ ਹੁੰਦਾ ਜਦੋਂ ਫਿਲਮਾਂ 'ਚ ਦੇਖਦੇ ਆ ਸੀਨ, ਸੀਰੀਅਲਾਂ 'ਚ ਦੇਖਦੇ ਨੇ, ਜਿਹੜੇ ਵੀ ਕੋਈ ਇੰਗਲੈਂਡ ਆਉਂਦੇ ਆ, ਇਹਦੇ ਬ੍ਰਿਜ 'ਤੇ ਜ਼ਰੂਰ ਆਉਂਦੇ ਆ ਦੇਖਣ ਦੇ ਲਈ, ਹੈ ਨਾ। ਐਕਸਾਈਟਡ ਹੁੰਦੇ ਆ ਸਾਰੇ, ਐਕਸਾਈਟਮੈਂਟ ਵੀ ਹੁੰਦੀ ਆ ਵੀ ਜੇ ਇੰਗਲੈਂਡ ਗਏ ਆ ਤਾਂ ਬ੍ਰਿਜ ਜ਼ਰੂਰ ਦੇਖੀਏ। ਆ ਸਾਰੇ ਲੋਕ ਇੰਜੋਏ ਕਰਨ ਆਏ ਹੋਏ ਨੇ। ਰਾਤ ਦਾ ਆਪਣਾ ਹੀ ਨਜ਼ਾਰਾ।
찍었나? 찍고 있는데? 아, 진짜 너무하네. 사진 찍고 있잖아.
ਲਓ, ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦਿੰਦੀ ਆ ਬ੍ਰਿਜ ਦਾ। ਲਓ ਜੀ, ਉਹਨਾਂ ਲਾਈਟ ਦੇ ਵਿੱਚ ਕਲੀਅਰ ਨਹੀਂ ਜ਼ਿਆਦਾ ਦਿਖਦਾ, ਪਿਕਸਲ ਫਟ ਜਾਂਦੇ ਆ ਨਾ ਕਲੋਜ਼ ਕਰਨ ਤੇ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਫੇਰ ਹੋਰ ਕਿਸੇ ਵੀਡੀਓ ਦੇ ਨਾਲ। ਜਦ ਤੱਕ ਕਰੋ ਇੰਜੋਏ, ਖੁਸ਼ ਰਹੋ, ਚਿਲ ਮਾਰੋ। ਰੱਬ ਰੱਖਾ ਸਾਰਿਆਂ ਦਾ, ਇੱਦਾਂ ਹੀ ਪਿਆਰ ਦਿੰਦੇ ਰਹੋ।
ਚੱਲੀਏ?
ਨਹੀਂ ਪੈਣਾ। ਲਾਈਵ ਵੀਡੀਓ ਮੈਂ ਤੁਹਾਡੀ ਵੇਟ ਕਰਦਾ।
ਚੱਲ ਰਹੀ ਹੈ। ਅੱਛਾ, ਚਲੋ। ਹਾਂ, ਜਿੱਡੀ ਮਰਜ਼ੀ ਬਣਾ ਲਓ ਇਹ ਤਾਂ। ਹਾਂ, ਤੈਨੂੰ ਵੀ ਵਿੱਚ ਲੈ ਲੈਂਦੇ।
تتذكر كل التفاصيل.
ਇਹ ਮੇਰੇ ਬੱਚੇ ਨੇ ਦੋਨੋਂ, ਬੇਟੀ ਆ ਤੇ ਨਾਲ ਬੇਟਾ। ਲਓ ਜੀ, ਮਿਲਦੇ ਹਾਂ ਤੁਹਾਨੂੰ ਫੇਰ ਹੋਰ ਕਿਸੇ ਵੀਡੀਓ ਦੇ ਨਾਲ। ਤਦ ਤੱਕ ਰੱਖੋ ਧਿਆਨ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਕਿਉਂਕਿ ਅੱਗੇ ਫਰਦਰ ਤੁਹਾਨੂੰ ਸੋਹਣੀ ਸੋਹਣੀਆਂ ਵੀਡੀਓ ਦਿਖਾਵਾਂਗੇ। ਵੀ ਵਧੀਆ ਲੱਗਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰੋ, ਕਮੈਂਟ ਕਰੋ। ਓਕੇ ਜੀ, ਗੁੱਡ ਬਾਏ। ਹਾਂਜੀ, ਗੁਰਜੀਤ ਜਿੰਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਸ ਹੁਣ ਵੀਡੀਓ ਦੇਖ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਪਿਆਰੇ ਜੀ। ਮੈਂ ਵੀਡੀਓ ਕਰਨ ਲੱਗੀ ਆ ਐਂਡ।